ਹਾਂਜੀ, ਸਤਿ ਸ਼੍ਰੀ ਅਕਾਲ ਜੀ। ishmeet boutique ਗਲੋਪੋ ਤੇ ਤੁਹਾਡਾ ਸਵਾਗਤ ਹੈ। ਬੜੀ ਬੇਸਬਰੀ ਨਾਲ ਇੰਤਜ਼ਾਰ ਰਹਿੰਦਾ ਭੈਣਾਂ ਨੂੰ ਕਿ ਡਿਸਕਾਊਂਟ ਵਾਲੇ ਸੂਟ ਸ਼ਾਇਦ ਲੈ ਕੇ ਆਉਣਗੇ, ਦੁਬਾਰਾ ਫਿਰ ਵੀਡੀਓ ਪਾਉਣਗੇ। ਜਿਨ੍ਹਾਂ ਨੂੰ ਨਹੀਂ ਮਿਲਦੇ ਨਾ, ਤਾਂ ਉਦਾਸ ਹੋ ਜਾਂਦੀਆਂ ਵੀ ਸਾਨੂੰ ਡਿਸਕਾਊਂਟ ਵਾਲੇ ਪੀਸ ਨਹੀਂ ਮਿਲੇ, ਤੇ ਬਹੁਤ ਜ਼ਿਆਦਾ ਮੈਸੇਜ ਆਉਂਦੇ ਆ ਜਿਨ੍ਹਾਂ ਨੂੰ ਸਾਨੂੰ ਸੋਲਡ ਆਊਟ ਕਹਿਣਾ ਪੈਂਦਾ। ਸੋ ਇੱਕ ਹੋਰ ਸੇਲ ਲੈ ਕੇ ਆਏ ਆ, ਪੀਸ ਆਪਣੇ ਕੋਲ ਹੋਰ ਨਿਕਲੇ ਆਏ ਸੀਗੇ, ਵਿੱਚ ਪਏ ਸੀਗੇ। ਤੇ ਇਹ ਭੈਣਾਂ, ਮੈਂ ਸਾਰਿਆਂ ਨੂੰ ਦੱਸ ਦੇਣਾ ਚਾਹੁੰਦੀ ਹਾਂ, ਇਹ ਬੁਟੀਕ ਦੇ ਪੀਸ ਨਹੀਂ ਹੈਗੇ, ਸਟੋਰ ਪੀਸ ਨੇ। ਸੋ ਆਪਾਂ ਝੂਠ ਕਦੇ ਨਹੀਂ ਬੋਲਦੇ ਕੰਮ ਦੇ ਵਿੱਚ, ਸੋ ਕੰਮ ਆਪਣਾ ਸਾਫ ਸੁਥਰਾ ਹੁੰਦਾ ਨਾ। ਤੇ ਇਹ ਸਟੋਰ ਦੇ ਪੀਸ ਨੇ, ਬਹੁਤ ਸੋਹਣੇ ਪੀਸ ਨੇ, ਗੁੱਡ ਕੁਆਲਿਟੀ ਦੇ ਸੂਟ ਨੇ, ਵਧੀਆ ਕੁਆਲਿਟੀ ਦੇ ਸੂਟ ਨੇ, ਤੇ ਤੁਸੀਂ ਇਹਨਾਂ ਨੂੰ ਬਾਏ ਕਰ ਸਕਦੇ ਹੋ ਐਜ਼ ਏ ਗਿਫਟ ਦੇਣ ਵਾਸਤੇ, ਕੈਜੂਅਲ ਪਾਉਣ ਵਾਸਤੇ, ਜਾਂ ਛੋਟੀਆਂ ਮੋਟੀਆਂ ਮਤਲਬ ਕਿਤੇ ਕੋਈ ਗੁਰਦੁਆਰਾ ਸਾਹਿਬ ਜਾਣਾ ਜਾਂ ਕਿਵੇਂ ਨਾ ਰਿਸ਼ਤੇਦਾਰੀ 'ਚ ਆਉਣਾ ਜਾਣਾ। ਸੋ ਰੇਂਜ ਉਹੀ ਰਹੂਗੀ ਫਿਲਹਾਲ, ਹਲੇ ਤਾਂ ਆਪਣੇ ਕੋਲ ਉਹੀ ਦੋ ਹਜ਼ਾਰ ਦੀ ਰੇਂਜ ਵਾਲਾ ਸਟਾਕ ਹੀ ਆ ਜਿਹੜਾ ਆਪਾਂ ਦੋ ਹਜ਼ਾਰ ਦੀ ਰੇਂਜ ਦੇ ਵਿੱਚ ਕੱਢਿਆ। ਇਹ ਵਾਲਾ ਸੂਟ ਸੀਗਾ ਜਿਹੜਾ ਅਠਾਈ ਸੌ ਦੀ ਰੇਂਜ ਦੇ ਵਿੱਚ ਸੂਟ ਸੀਗਾ, ਜਿਹੜਾ ਹੁਣ ਆਪਾਂ ਦੋ ਹਜ਼ਾਰ ਦੀ ਰੇਂਜ ਦੇ ਵਿੱਚ ਦੇ ਰਹੇ ਹਾਂ। ਪਿਓਰ ਨੈਚੁਰਲ ਕਰੇਪ ਦੇ ਉੱਪਰ ਬਣਿਆ ਹੋਇਆ ਤੇ ਨਾਲ ਇਹਦੇ ਚਿਨੋਨ ਸ਼ਿਫੋਨ ਦਾ ਦੁਪੱਟਾ ਦੇਖ ਸਕਦੇ ਹੋ। ਬੜੀ ਸਫਾਈ ਵਾਲੇ ਪੀਸ ਆਪਣੇ ਜਿਹੜੇ ਸਾਰੇ ਰੈਡੀ ਕਰਵਾਏ ਹੁੰਦੇ ਸੀਗੇ, ਚਾਹੇ ਕੰਪਿਊਟਰ ਤੇ ਹੋਣ ਚਾਹੇ ਉਹ ਹੈਂਡ ਦੇ ਹੋਣ। ਤੇ ਇਦਾਂ ਦੁਪੱਟੇ ਦੇ ਉੱਪਰ ਚਾਰੇ ਪਾਸੇ ਇੱਦਾਂ ਫੁੱਲ ਵੀ ਆਉਣਗੇ, ਸਾਰੇ ਕਿਤੇ ਇੱਦਾਂ ਫਲਾਵਰ ਹੋਣਗੇ ਫੋਰ ਸਾਈਡ ਬਾਰਡਰ ਦੇ। ਤੇ ਇਹਦੇ ਬਾਰਡਰ ਨੀਚੇ ਵਾਲੇ ਪਾਸੇ ਦੇ ਇੱਦਾਂ ਫਿਨਿਸ਼ਿੰਗ ਦਿੱਤੀ ਹੋਈ ਹੈ ਤੇ ਬਹੁਤ ਸੋਹਣੇ ਪੀਸ ਆ। ਚਿਨੋਨ ਸ਼ਿਫੋਨ ਦਾ ਵਧੀਆ ਕੁਆਲਿਟੀ ਦਾ ਦੁਪੱਟਾ, ਜਿਹੜੇ ਲਾਈਟ weight ਦੁਪੱਟੇ ਹੁੰਦੇ ਆ, ਸੋਹਣੇ ਤੇ ਸੌਫਟ ਦੁਪੱਟੇ ਹੁੰਦੇ ਆ। ਤੇ ਇਹ ਬਾਹਾਂ ਤੇ ਫਲਾਵਰ ਆ, ਇਹ ਘੇਰਾ ਬਣਿਆ ਹੋਇਆ, ਬਹੁਤ ਸੋਹਣਾ ਸਰਦਾਰੀ ਸੂਟ ਆ। ਮਸਟਰਡ ਕਲਰ ਦੇ ਨਾਲ ਮਜੈਂਟਾ ਕਲਰ ਦਾ ਕੰਟਰਾਸਟ, ਜਾਗੋ ਤੇ ਪਾਓ, ਜਿੱਥੇ ਮਰਜ਼ੀ ਪਾਓ, ਬਹੁਤ ਸੋਹਣਾ ਕਲਰ ਕੰਬੀਨੇਸ਼ਨ ਬਣਿਆ ਹੋਇਆ। ਸੋ ਅਗਲਾ ਕਲਰ ਹੈਗਾ ਬਹੁਤ ਸੋਹਣਾ ਗਾਜਰੀ ਕਲਰ, ਜਿਹਦੇ ਵਿੱਚ ਇੱਦਾਂ ਘੇਰਾ ਬਣਿਆ ਹੋਇਆ ਡੋਰੀ ਦਾ ਤੇ ਗੋਟਾ ਪੱਤੀ ਦਾ ਕੰਮ ਕੀਤਾ ਗਿਆ। ਬਹੁਤ ਸੋਹਣਾ ਸਫਾਈ ਦੇ ਵਿੱਚ ਪੀਸ ਬਣਿਆ ਹੋਇਆ ਤੇ ਇੱਦਾਂ ਸਾਰੇ ਦੇ ਵਿੱਚ ਬੂਟੀ ਵੀ ਹੈ। ਇਹ ਸਿਲਕ ਬੇਸ ਦੇ ਉੱਪਰ ਬਣਿਆ ਹੋਇਆ, ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੀ ਕਢਾਈ ਹੋਈ ਵੀ ਹੈ। ਇੱਦਾਂ ਬਾਹਾਂ ਦੇ ਉੱਪਰ ਵੀ ਕੰਮ ਹੈ ਇਹਦੇ, ਗਾਜਰੀ ਕਲਰ ਆ, ਮਜੈਂਟਾ ਗਾਜਰੀ ਟੋਨ ਦੇ ਵਿੱਚ। ਤੇ ਇਹ ਇਹਦੇ ਨਾਲ ਦੁਪੱਟਾ, ਦੁਪੱਟਾ ਖੋਲ ਕੇ ਦੇਖੋ। ਦੁਪੱਟਾ ਬਹੁਤ ਸੋਹਣਾ, ਬਹੁਤ ਪਿਆਰਾ ਦੁਪੱਟਾ ਬਣਿਆ ਹੋਇਆ। ਇੱਦਾਂ ਫੋਰ ਸਾਈਡ ਬਾਰਡਰ ਦੁਪੱਟੇ ਦੇ ਵਿੱਚ ਤੇ ਬਹੁਤ ਸੋਹਣਾ ਇਹ ਹੈਗਾ। ਨਾਲ ਔਰਗੈਂਜ਼ਾ ਦੇ ਵਿੱਚ ਆ ਦੁਪੱਟਾ, ਜਿਹੜਾ ਸੌਫਟ ਔਰਗੈਂਜ਼ਾ ਹੁੰਦਾ, ਔਰਗੈਂਜ਼ਾ ਬਨਾਰਸੀ ਦੁਪੱਟਾ। ਸੋ ਤੁਸੀਂ ਦੇਖ ਸਕਦੇ ਹੋ ਕਿੰਨਾ ਪਿਆਰਾ ਸੂਟ ਆ। ਦੋ ਹਜ਼ਾਰ ਦੀ ਰੇਂਜ ਦੇ ਵਿੱਚ ਕੁਛ ਨਹੀਂ ਆਉਂਦਾ, ਬਿਨਾਂ ਪੇਮੈਂਟ ਤੋਂ ਕੋਈ ਪੀਸ ਹੋਲਡ ਨਹੀਂ ਕੀਤਾ ਜਾਊਗਾ ਤੇ ਜਿਨ੍ਹਾਂ ਦੀ ਪੇਮੈਂਟ ਆ ਗਈ ਸਿਰਫ ਉਹਨਾਂ ਨੂੰ ਪੀਸ ਮਿਲਣਗੇ।
ਸੋ ਜਿਨ ਜਿਹੜੇ ਕਹਿੰਦੇ ਕਿ ਸਾਨੂੰ ਮਤਲਬ ਔਖਾ ਹੁੰਦਾ ਸੀ, ਟਾਈਮ ਤੇ ਪੇਮੈਂਟ ਨਹੀਂ ਪਾ ਸਕਦੇ, ਤੇ ਉਹ ਭੈਣਾਂ ਇੱਦਾਂ ਕਰਨ, ਕਿਉਂਕਿ ਸੇਲ ਤਾਂ ਆਪਾਂ ਲਾਉਂਦੇ ਹੀ ਰਹਿੰਦੇ ਹਾਂ ਹੁਣ ਨਾ, ਤੇ ਤੁਸੀਂ ਆਪਣੇ ਮਤਲਬ ਐਡਵਾਂਸ ਦੇ ਵਿੱਚ ਪੇਮੈਂਟ ਕਰਕੇ ਰੱਖ ਲਓ, ਤਾਂ ਤੁਹਾਡੀ ਪੇਮੈਂਟ ਸੇਫ ਰਹੂਗੀ। ਬਟ ਜਦੋਂ ਤੁਹਾਡੇ ਪੀ ਇੱਦਾਂ ਪੀਸ ਬੁੱਕ ਹੋਏ ਹੋਣਗੇ, ਪਏ ਹੋਣਗੇ, ਤਾਂ ਤੁਸੀਂ ਨਾਲ ਦੀ ਨਾਲ ਚੱਕ ਸਕਦੇ ਆ। ਗਲਾ ਬਣਿਆ ਦੇਖੋ ਹੈਂਡ ਵਰਕ ਦੇ ਨਾਲ। ਇਹ ਵੀ ਸਿਲਕ ਬੇਸ ਤੇ ਸੂਟ ਬਣਿਆ ਹੋਇਆ, ਨਾਲ ਇਹਦੇ ਹੈਗਾ ਇੱਦਾਂ ਬਨਾਰਸੀ ਬਾਟਮ ਆ ਸਿਲਕ ਬੇਸ ਦੀ। ਦੁਪੱਟਾ ਖੋਲ੍ਹ ਕੇ ਦਿਖਾਇਆ। ਦੁਪੱਟਾ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਦੁਪੱਟਾ ਬਣਿਆ ਇਹਦੇ ਵਿੱਚ। ਬਹੁਤ ਸੋਹਣਾ ਪ੍ਰਿੰਟ ਨੂੰ ਗੋਟੇ ਦੇ ਨਾਲ ਹਾਈਲਾਈਟ ਕੀਤਾ ਗਿਆ। ਚਿਨੌਨ ਸ਼ਿਫੋਨ ਦਾ ਦੁਪੱਟਾ। ਸੋ ਸਕਰੀਨਸ਼ਾਟ ਨਾ ਮੈਨੂੰ ਫੁੱਲ ਦਿਆ ਕਰੋ ਪਲੀਜ਼, ਜਦੋਂ ਵੀ ਤੁਸੀਂ ਮੈਨੂੰ ਸਕਰੀਨਸ਼ਾਟ ਭੇਜ ਦਿਓ, ਤਾਂ ਜੋ ਮੈਨੂੰ ਡਿਜ਼ਾਈਨ ਦਾ ਪਤਾ ਲੱਗ ਜੇ। ਸੋ ਇੱਦਾਂ ਮੈਨੂੰ ਸੂਟ ਦਾ ਪੂਰਾ ਸਕਰੀਨਸ਼ਾਟ ਦੇ ਦਿਆ ਕਰੋ। ਸੋ ਜਿਹੜੀਆਂ ਭੈਣਾਂ ਨੂੰ ਇਹ ਪੀਸ ਚਾਹੀਦੇ ਆ, ਤੁਸੀਂ ਫਟਾਫਟ ਚੱਕ ਸਕਦੇ ਹੋ, ਲੇਟ ਨਾ ਕਰਿਓ। ਸੋ ਇਹ ਹੈਗਾ ਅੰਡਰਈ ਸ਼ੇਡ, ਇਹਦੇ ਵਿੱਚ ਬਲੂ ਜਿਹੀ ਟੋਨ ਚ ਆ ਰਿਹਾ, ਬਟ ਅੰਡਰਈ ਸ਼ੇਡ ਆ, ਜਿਹੜਾ ਗ੍ਰੀਨ ਗ੍ਰੀਨਿਸ਼ ਫਰੋਜੀ ਜਿਹਾ ਹੁੰਦਾ ਅੰਡਰਈ ਜਿਹਾ, ਉੱਦਾਂ ਦਾ ਕਲਰ ਆ। ਘੇਰਾ ਬਣਿਆ ਹੋਇਆ, ਮਿਰਰ ਦਾ ਕੰਮ ਹੋਇਆ ਹੋਇਆ ਬਹੁਤ ਸੋਹਣਾ, ਤੇ ਦੁਪੱਟੇ ਦੇ ਵੀ ਫੋਰ ਸਾਈਡ ਮਿਰਰ ਦਾ ਕੰਮ ਹੋਇਆ ਵਾ, ਬਹੁਤ ਪਿਆਰਾ ਹੈਗਾ ਦੁਪੱਟਾ ਇਹਦੇ ਨਾਲ। ਔਰਗੈਂਜ਼ਾ ਦੁਪੱਟਾ, ਨੈਕ ਬਣੀ ਹੋਈ ਆ, ਨੈਕ ਦੀ ਇੱਦਾਂ ਨੈਕ ਬਣੀ ਹੋਈ ਆ। ਚਾਹੇ ਤੁਸੀਂ ਇਹਨੂੰ ਮਤਲਬ ਕੋਈ ਵੈਨ ਵਾਲਾ ਗਲਾ ਬਣਾਉਣਾ, ਚਾਹੇ ਨੋਰਮਲ ਗਲਾ ਬਣਾਉਣਾ, ਜਿਹਦੇ 'ਚ ਮਰਜ਼ੀ ਬਣਾਓ, ਇਹ ਹਰੇਕ ਡਿਜ਼ਾਈਨ ਦੇ ਵਿੱਚ ਸੈੱਟ ਹੋ ਜਾਊਗਾ। ਇਹ ਸਿਲਕ ਬੇਸ ਦੇ ਉੱਪਰ ਸੂਟ ਬਣਿਆ ਹੋਇਆ ਤੇ ਬਹੁਤ ਪਿਆਰੇ ਸੂਟ ਨੇ। ਸਿਲਕ ਦਾ ਸੂਟ ਆ, ਨਾਲ ਔਰਗੈਂਜ਼ਾ ਦਾ ਦੁਪੱਟਾ। ਸੋ ਬਹੁਤ ਪਿਆਰਾ ਸੂਟ ਆ। ਜਿਨ੍ਹਾਂ ਨੂੰ ਇਹ ਚਾਹੀਦਾ ਹੋਇਆ, ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਕਰ ਦਿਓ। ਸੋ ਇਹ ਵਾਲਾ ਸੂਟ ਵੀ ਬਹੁਤ ਪਿਆਰਾ, ਇਹ ਵੀ ਸਿਲਕ ਬੇਸ ਦੇ ਉੱਪਰ ਬਣਿਆ ਹੋਇਆ। ਇਹ ਕਲਾਹੋਂ ਚ ਕਾਲੇ ਪੰਜ ਜਿਹੜਾ ਨੇਵੀ ਕਲਰ ਹੁੰਦਾ ਉਹ ਆ, ਬਟ ਇੱਥੇ ਥੋੜ੍ਹਾ ਜਿਹਾ ਬਲੂਇਸ਼ ਜਿਹਾ ਜ਼ਿਆਦਾ ਹੀ ਆ ਰਿਹਾ, ਬਟ ਇਹ ਜਿਹੜਾ ਕਲਾਹੋਂ ਵਾਲਾ ਨੇਵੀ ਹੁੰਦਾ ਕਾਲੇ ਪੰਜ, ਉਹ ਵਾਲਾ ਨੇਵੀ ਕਲਰ ਆ। ਔਰ ਇੱਦਾਂ ਨੈਕ ਬਣੀ ਹੋਈ ਹੈ ਇਹਦੇ ਵਿੱਚ, ਬਹੁਤ ਸੋਹਣਾ ਨੋਟ ਦਾ ਕੰਮ ਹੋਇਆ ਵਾ ਵਿੱਚ, ਬਹੁਤ ਪਿਆਰਾ ਕੰਮ ਹੋਇਆ। ਇੱਦਾਂ ਬਾਹਾਂ ਬਣੀਆਂ ਹੋਈਆਂ ਇਹਦੇ ਵਿੱਚ, ਬਹੁਤ ਸੋਹਣਾ ਕੰਮ ਹੋਇਆ ਇਹਦੇ ਨਾਲ। ਦੁਪੱਟਾ ਵੀ ਬਹੁਤ ਸੋਹਣਾ ਚਿਨੌਨ ਸ਼ਿਫੋਨ ਦਾ ਫਰੋਜ਼ੀ ਕਲਰ ਦਾ ਦੁਪੱਟਾ ਦੇਖ ਸਕਦੇ ਹੋ ਤੁਸੀਂ, ਸੋਹਣਾ ਦੁਪੱਟਾ ਬਣਿਆ ਹੋਇਆ। ਇਹ ਵੀ ਦੋ ਹਜ਼ਾਰ ਦੀ ਰੇਂਜ ਦੇ ਵਿੱਚ ਆ, ਫਟਾਫਟ ਚੱਕ ਲਓ, ਸਟਾਕ ਕਲੀਅਰ ਕਰਨਾ ਤੇ ਫਿਰ ਨਾ ਕਹਿ ਦਿਓ ਅਸੀਂ ਲੇਟ ਹੋ ਗਏ। ਪੇਮੈਂਟ ਕਰਨ ਲੱਗੇ ਲੇਟ ਨਾ ਹੋਇਆ ਕਰੋ। ਜੇ ਤੁਸੀਂ ਕਈ ਵਾਰ ਕਲਾਇੰਟ ਕਹਿੰਦੇ ਅਸੀਂ ਕੱਲ੍ਹ ਨੂੰ ਪੇਮੈਂਟ ਕਰਾਂਗੇ, ਅਸੀਂ ਪਰਸੋਂ ਕਰਾਂਗੇ, ਸੋ ਪੇਮੈਂਟ ਕਰਨ ਤੋਂ ਪਹਿਲਾਂ ਜਸਟ ਇੱਕ ਦੋ ਮਿੰਟ ਪਹਿਲਾਂ ਪੁੱਛ ਕੇ ਪੇਮੈਂਟ ਫੇਰ ਕਰਿਆ ਕਰੋ, ਹੈ ਨਾ। ਸੋ ਇਹ ਹੈਗਾ ਪਿਓਰ ਕਰੇਪ ਦੇ ਉੱਪਰ ਬਣਿਆ ਹੋਇਆ ਪੀਸ।
ਦੇਖ ਸਕਦੇ ਹੋ ਤੁਸੀਂ, ਪੂਰਾ ਇੱਦਾਂ ਫਰੰਟ ਬਣਿਆ ਹੋਇਆ, ਘੇਰਾ ਬਣਿਆ ਹੋਇਆ, ਗੋਟੇ ਦਾ ਕੰਮ ਆ, ਨਾਲ ਤਿੱਲੇ ਦਾ ਗੋਟੇ ਦਾ ਕੰਮ ਆ, ਤੇ ਇਹਦੇ ਨਾਲ ਦੁਪੱਟਾ ਇੱਦਾਂ ਬਣਿਆ ਹੋਇਆ, ਬਹੁਤ ਸੋਹਣਾ। ਆਹ ਸਲੀਵਸ ਦੇ ਉੱਪਰ ਕੰਮ ਆ ਜਾਂਦਾ। ਦੁਪੱਟਾ ਖੋਲ੍ਹ ਕੇ ਦਿਖਾ। ਦੁਪੱਟਾ ਬੜਾ ਪਿਆਰਾ ਇਹਦੇ ਵਿੱਚ ਬਣਿਆ ਹੋਇਆ, ਇੱਦਾਂ ਦੁਪੱਟੇ ਦੇ ਪੱਲੇ ਬਣੇ ਹੋਏ ਆ ਹੈਵੀ, ਚਨੂਨ ਦਾ ਦੁਪੱਟਾ, ਇੱਦਾਂ ਹੈਵੀ ਇਹਦੇ ਵਿੱਚ ਪੱਲੇ ਬਣੇ ਹੋਏ ਆ। ਸੋ ਬਹੁਤ ਪਿਆਰਾ ਕੰਮ ਹੋਇਆ ਵਾ, ਥ੍ਰੀ ਡੀ ਕੰਸੈਪਟ ਆ, ਬਹੁਤ ਸੋਹਣਾ ਲੱਗਦਾ ਬਣਿਆ ਹੋਇਆ ਇਹ ਪੀਸ। ਜਾਗੋ ਤੇ ਪਾਓ, ਮਾਈਆਂ ਤੇ ਪਾਓ, ਇੱਦਾਂ ਦੇ ਗੋਟਿਆਂ ਦੇ ਬਣੇ ਸੂਟ ਬਹੁਤ ਸੋਹਣੇ ਲੱਗਦੇ ਹੁੰਦੇ ਆ। ਤੇ ਵਿਆਹ ਦੇ ਵਿੱਚ ਹੁਣ ਫੰਕਸ਼ਨ ਤਾਂ ਬਹੁਤ ਹੁੰਦੇ ਆ ਨਾ ਛੋਟੇ ਛੋਟੇ, ਤੇ ਇੱਦਾਂ ਦੀਆਂ ਚੀਜ਼ਾਂ ਸੋਹਣੀਆਂ ਲੱਗਦੀਆਂ ਨੇ ਪਾਈਆਂ। ਤਾਂ ਇਹ ਵੀ ਬਹੁਤ ਸੋਹਣਾ ਸਿਲਕ ਬੇਸ ਦੇ ਉੱਪਰ ਬਣਿਆ ਹੋਇਆ, ਇਹ ਨੈਕ ਬਣੀ ਹੋਈ ਹੈ ਇਹਦੇ ਵਿੱਚ, ਬਾਡੀ ਬਣੀ ਹੋਈ ਹੈ, ਤੇ ਸਲੀਵਸ ਤੇ ਕੰਮ ਆ, ਤੇ ਦੁਪੱਟਾ ਇਹਦੇ ਨਾਲ ਬਹੁਤ ਹੀ ਪਿਆਰਾ ਦੁਪੱਟਾ ਇਹਦੇ ਨਾਲ, ਚਨੂਨ ਦਾ ਦੁਪੱਟਾ ਦੇਖ ਸਕਦੇ ਹੋ ਤੁਸੀਂ, ਨਾਲ ਇਹਦੇ ਝਾਲਰ ਕਾਫੀ ਸੋਹਣੀ ਲੱਗੀ ਹੋਈ ਆ। ਇੱਦਾਂ ਦੁਪੱ ਦੁਪੱਟੇ ਦੇ ਉੱਪਰ ਲੱਗੀ ਹੋਈ ਹੈ ਝਾਲਰ ਜੀ, ਬਹੁਤ ਸੋਹਣਾ ਲੱਗਦਾ ਦੁਪੱਟਾ। ਸੋ ਬਹੁਤ ਪਿਆਰਾ ਪੀਸ ਹੈ ਇਹ ਵੀ, ਸੋਹਣਾ ਲੱਗਦਾ ਬਣਿਆ ਹੋਇਆ ਰੈੱਡ ਕਲਰ ਦਾ। ਸੋ ਵੀਡੀਓ ਆਪਣੀ ਸ਼ੇਅਰ ਜ਼ਰੂਰ ਕਰ ਦਿਆ ਕਰੋ, ਵਧੀਆ ਲੱਗਦੇ ਆ ਨਾ। ਤੇ ਮੈਂ ਅਕਸਰ ਹੀ ਇਹ ਗੱਲ ਕਹਿੰਦੀ ਆ ਵੀ ਬਹੁਤ ਆਪਣੀ ਸਾਰਿਆਂ ਦੇ ਜ਼ਰੂਰੀ ਨਹੀਂ ਹੁੰਦਾ ਹਰੇਕ ਦੀ ਪਹੁੰਚ 'ਚ ਹਰੇਕ ਚੀਜ਼ ਹੋਵੇ, ਕਬੀਲਦਾਰੀ ਬਹੁਤ ਭਾਰੀ ਚੀਜ਼ ਆ, ਸਹੀ ਹੈ ਨਾ, ਕਿਉਂਕਿ ਹਾਲਾਤ ਬਹੁਤ ਜ਼ਿਆਦਾ ਖਰਾਬ ਆ, ਮਹਿੰਗਾਈ ਦਿਨੋਂ ਦਿਨ ਵੱਧਦੀ ਜਾਂਦੀ ਆ, ਸਾਰਿਆਂ ਨੂੰ ਹੀ ਵੱਧਦੀ ਜਾਂਦੀ ਆ। ਆਹ ਵੀ ਬਹੁਤ ਸੋਹਣਾ ਤਿੱਲੇ ਦਾ ਪੀਸ ਆ, ਇਹਦੇ ਨਾਲ ਇੱਦਾਂ ਦੁਪੱਟਾ ਵੀ ਬਣਿਆ ਹੋਇਆ, ਦੁਪੱਟੇ ਦੇ ਵਿੱਚ ਵੀ ਆ ਡਿਜ਼ਾਈਨ। ਇਹ ਨਿਓਨ ਪੈਰਟ ਕਲਰ ਆ, ਬਹੁਤ ਸੋਹਣਾ ਇਹ ਵੀ ਡਿਜ਼ਾਈਨ, ਚਨੂਨ ਦਾ ਦੁਪੱਟਾ, ਚਨੂਨ ਦਾ ਨਹੀਂ ਹੈਗਾ ਇਹ, ਔਰਗੈਂਜ਼ਾ ਸਿਲਕ ਦੇ ਵਿੱਚ ਆ, ਬਹੁਤ ਸੋਹਣਾ ਸੌਫਟ ਜਿਹੜਾ ਔਰਗੈਂਜ਼ਾ। ਅਸੀਂ ਹੁਣ ਵੀ ਇਹਨਾਂ ਇਸ ਚੀਜ਼ ਤੇ ਬੁਟੀਕ ਪੀਸ ਬਣਾਉਂਦੇ ਆ, ਇਹ ਕੱਪੜਾ ਬਹੁਤ ਵਧੀਆ ਹੁੰਦਾ, ਇਹਦੀ ਗ੍ਰੇਸ ਬਹੁਤ ਆਉਂਦੀ ਹੈ, ਬਿਲਕੁਲ ਵੀ ਖਰਾਬ ਨਹੀਂ ਹੁੰਦਾ ਗਾ, ਵਧੀਆ ਕੱਪੜਾ ਹੁੰਦਾ ਹੈ। ਹੁਣ ਵੀ ਇਹ 'ਤੇ ਅਸੀਂ ਮਤਲਬ ਬੁਟੀਕ ਪੀਸ ਜਿਹੜੇ ਕਢਾਈਆਂ ਕਰਦੇ ਹਾਂ, ਅਸੀਂ ਇਹਨਾਂ ਚੀਜ਼ਾਂ 'ਤੇ ਕਰਦੇ ਹਾਂ, ਬਹੁਤ ਸੋਹਣੀਆਂ ਲੱਗਦੀਆਂ। ਇਹ ਹੈਗਾ ਕਰੀਬ ਦੇ ਉੱਪਰ ਘੇਰਾ ਬਣਿਆ, ਫਰੰਟ ਹੈਵੀ, ਬਾਜੂ ਨੀਚੇ ਰੱਖ ਦਿਓ, ਇਹਦੇ ਨਾਲ ਔਰਗੈਂਜ਼ਾ ਦਾ ਦੁਪੱਟਾ। ਸੋ ਸਕਰੀਨਸ਼ਾਟ ਲੈ ਲਓ ਜਿਨ੍ਹਾਂ ਨੂੰ ਇਹ ਪੀਸ ਚਾਹੀਦਾ, ਬਹੁਤ ਸੋਹਣਾ ਹੈਗਾ, ਇਹਦੇ ਵਿੱਚ ਕਲਰ ਕੰਬੀਨੇਸ਼ਨ ਜਿਹਾ ਬਣਿਆ ਹੋਇਆ, ਟੋਟਲ ਹੈਂਡ ਵਰਕ ਆ। ਸੋ ਆਪਣੀ ਗੱਲ ਵਿੱਚ ਰਹਿ ਗਈ ਸੀ ਵੀ ਕਬੀਲਦਾਰੀ ਬਹੁਤ ਭਾਰੀ ਚੀਜ਼ ਆ ਤੇ ਗਰੀਬੀ ਬਹੁਤ ਮਾੜੀ ਚੀਜ਼ ਆ, ਹਨਾ। ਤੇ ਵੈਸੇ ਤਾਂ ਮੇਰਾ ਇਹ ਮੰਨਣਾ ਹੁੰਦਾ ਵੀ ਜਿਹੜਾ ਦੋ ਟਾਈਮ ਦੀ ਰੋਟੀ ਰੱਜ ਕੇ ਖਾਂਦਾ, ਉਹ ਤੋਂ ਉਹਦੇ ਵਰਗਾ ਅਮੀਰ ਕੋਈ ਨਹੀਂ ਗਾ।
ਸਹੀ ਹੈ, ਰੋਟੀ ਨਸੀਬ ਹੋ ਜੇ ਦੋ ਟਾਈਮ ਦੀ, ਇਹ ਤੋਂ ਵੱਡਾ ਅਮੀਰ ਕੋਈ ਨਹੀਂ ਹੈਗਾ। ਬਾਕੀ ਤਾਂ ਆਪਣੀਆਂ ਖੁਆਇਸ਼ਾਂ ਮੁੱਕਦੀਆਂ ਨਹੀਂ ਹੈਗੀਆਂ ਨਾ। ਤੇ ਬਾਕੀ ਜਿਹੜੀਆਂ ਭੈਣਾਂ ਦੀ ਪਹੁੰਚ ਦੇ ਵਿੱਚ ਨਹੀਂ ਹੁੰਦੇ ਗੇ ਇੱਦਾਂ ਦੇ ਸੂਟ, ਇੱਕ ਕਸਟਮਰ ਮੇਰੇ ਕੋਲ ਆਏ, ਉਹ ਕਹਿੰਦੇ ਅਸੀਂ ਜ਼ਿੰਦਗੀ 'ਚ ਪਹਿਲੀ ਵਾਰ ਇੰਨਾ ਸੋਹਣਾ ਸੂਟ ਪਾਇਆ ਨਾ। ਮੈਨੂੰ ਇਹ ਚੀਜ਼ ਬੜੀ ਦਿਲ ਨੂੰ ਆਹ ਮਤਲਬ ਇੱਕਦਮ ਝਟਕਾ ਦਿੰਦੀ ਹੈ ਨਾ ਵੀ ਬਹੁਤ ਕੁਛ ਹੈ ਦੁਨੀਆ 'ਤੇ। ਦੁਨੀਆ 'ਤੇ ਆਪਾਂ ਰਹਿੰਦੇ ਹਾਂ ਨਾ ਸਾਰੇ। ਆਹ ਦੇਖੋ, ਇਹਦਾ ਦੁਪੱਟਾ ਬਹੁਤ ਸੋਹਣਾ ਬਣਿਆ ਵਾ, ਇਹਦੀ ਸਲਵਾਰ 'ਤੇ ਵੀ ਕੰਮ ਆ। ਵੀ ਸਾਰਿਆਂ ਨੂੰ ਸਾਰਾ ਕੁਛ ਨਸੀਬ ਨਹੀਂ ਹੁੰਦਾ, ਬਹੁਤ ਲੋਕ ਤਰਸਦੇ ਵੀ ਆ ਨਾ। ਤੇ ਦੁਨੀਆ 'ਤੇ ਰੰਗ ਮਾਣਨ ਆਏ ਆ ਦੁਨੀਆ ਦੇ, ਤੇ ਕਿਹਦਾ ਨਹੀਂ ਜੀਅ ਕਰਦਾ ਵੀ ਦੁਨੀਆ 'ਤੇ ਰੰਗ ਮਾਣੀਏ। ਇਹਦੇ ਨੈਕ ਵੀ ਬਣੀ ਹੋਈ ਇੱਦਾਂ, ਬਹੁਤ ਸੋਹਣਾ ਪੀਸ ਹੈ ਵੀ, ਕਰੇਪ ਦੇ ਉੱਪਰ ਬਣਿਆ ਹੋਇਆ। ਤੇ ਹਰੇ ਉਹਨਾਂ ਭੈਣਾਂ ਨਾਲ ਵੀ ਜ਼ਰੂਰ ਸ਼ੇਅਰ ਕਰਿਓ ਵੀਡੀਓ ਜਿਨ ਜਿਨ੍ਹਾਂ ਨੂੰ ਹੁੰਦਾ ਕਿ ਅਸੀਂ ਨਹੀਂ ਲੈ ਸਕਦੇ ਹੈਗੇ, ਤਾਂ ਜਿਹੜੀਆਂ ਭੈਣਾਂ ਇਹ ਸੋਹਣੇ ਸੋਹਣੇ ਸੂਟ ਪਾ ਸਕਣ। ਇਹ ਪਰਪਲ ਕਲਰ ਆ, ਬਟ ਇਹ ਵੀਡੀਓ ਦੇ ਵਿੱਚ ਰਾਇਲ ਬਲੂ ਆ ਰਿਹਾ, ਪਰਪਲ ਕਲਰ ਆ ਇਹ। ਇੱਦਾਂ ਇਹਦੀ ਬਾਟਮ ਆ, ਦੁਪੱਟਾ ਬਹੁਤ ਸੋਹਣਾ ਦੁਪੱਟਾ, ਬਨਾਰਸੀ ਬਾਟਮ ਇਹਦੇ ਨਾਲ। ਇਹ ਬਹੁਤ ਹੈਵੀ ਬਣਿਆ ਵਾ, ਸੋਹਣਾ ਪਿੱਟੇ ਦਾ ਕੰਮ ਆ, ਸੋਹਣਾ ਚੀਜ਼ ਬਣੀ ਹੋਈ ਹੈ। ਇਹ ਬਹੁਤ ਸੋਹਣਾ ਯੈਲੋ ਕਲਰ ਆ, ਯੈਲੋ ਦੇ ਤੇ ਫਰੋਜ਼ੀ ਦਾ ਕੰਸੈਪਟ ਆ, ਬਹੁਤ ਸੋਹਣਾ ਚੀਜ਼ ਆ ਇਹ ਵੀ, ਕਲਰ ਕੰਬੀਨੇਸ਼ਨ ਬਹੁਤ ਸੋਹਣਾ। ਇੱਦਾਂ ਇਹ 'ਚ ਦੁਪੱਟਾ ਵੀ ਬਣਿਆ ਹੋਇਆ। ਗਿਫਟ ਕਰਨ ਲਈ ਜਾਂ ਪਾਉਣ ਲਈ ਇਹ ਚੀਜ਼ਾਂ ਬਹੁਤ ਸੋਹਣੀਆਂ ਨੇ, ਸੋਬਰ ਚੀਜ਼ਾਂ। ਇਹਦੇ ਵਿੱਚ ਕਲਰ ਮਿਲ ਜਾਣਗੇ ਤੁਹਾਨੂੰ। ਇੱਕ ਗਾਜਰੀ ਤੇ ਨਿਓਨ ਦਾ ਹੈਗਾ ਕੰਬੀਨੇਸ਼ਨ, ਇਹ ਹੈਗਾ ਪੈਰਟ ਦਾ ਤੇ ਗਾਜਰੀ ਦਾ ਕਲਰ ਕੰਬੀਨੇਸ਼ਨ। ਸੋਹਣੀਆਂ ਚੀਜ਼ਾਂ ਨੇ, ਬਹੁਤ ਪਿਆਰੀਆਂ ਹੈਗਾ। ਜਿਹੜਾ ਜਿਹਨੂੰ ਜਿਹੜਾ ਪੀਸ ਚਾਹੀਦਾ ਹੋਇਆ, ਇੱਦਾਂ ਸਕਰੀਨਸ਼ਾਟ ਲੈ ਲਓ, ਮੈਨੂੰ ਟਿਕ ਕਰਕੇ ਭੇਜ ਦਿਓ। ਸੋ ਇਹ ਹੈਗਾ ਮੈਰੂਨ ਕਲਰ, ਗਾਜਰੀ ਮੈਰੂਨ ਜੀ ਟੋਨ ਆ ਇਹ। ਜਿਹੋ ਜਿਹਾ ਵੀਡੀਓ ਦੇ ਵਿੱਚ ਕਲਰ ਆਉਂਦਾ ਉਹੋ ਜਿਹਾ ਹੀ ਕਲਰ ਆ। ਮੇਰੇ ਕੋਲ ਤੇ ਮੇਰੇ ਫੋਨ ਦੇ ਵਿੱਚ ਸੇਮ ਆ ਰਿਹਾ ਕਲਰ, ਬਾਕੀ ਤੁਹਾਡੇ ਆਪਣੇ ਆਪਣੇ ਫੋਨ ਦੇ ਵਿੱਚ ਕਲਰ ਕਿੱਦਾਂ ਦਾ ਆਉਂਦਾ ਉਹਦੇ ਬਾਰੇ ਮੈਂ ਕੁਛ ਨਹੀਂ ਕਹਿ ਸਕਦੀ। ਸੋ ਦੁਪੱਟਾ ਇਹਦੇ ਨਾਲ ਬਹੁਤ ਸੋਹਣਾ ਬਨਾਰਸੀ ਦੁਪੱਟਾ, ਇਹ ਵੀ ਸੋਹਣੀ ਚੀਜ਼ ਬਣੀ ਹੋਈ ਹੈ। ਇੱਧਰ ਨੀਚੇ ਵਾਲੀ ਸਾਈਡ ਇਹਦੇ ਫਿਨਿਸ਼ਿੰਗ ਦਿੱਤੀ ਹੋਈ ਹੈ, ਫੋਰ ਸਾਈਡ ਵਧੀਆ ਚੀਜ਼ ਹੈ। ਨੈਕ ਤੇ ਹੈਂਡ ਐਮਬ੍ਰੋਇਡਰੀ ਹੈ ਸਾਰੀ। ਸੋ ਦੋ ਹਜ਼ਾਰ ਦੀ ਰੇਂਜ ਔਰਗੈਂਜ਼ਾ ਇਹਦੇ ਵਿੱਚ ਆ, ਔਰਗੈਂਜ਼ਾ ਦਾ ਕਮੀਜ਼ ਆ, ਔਰਗੈਂਜ਼ਾ ਸਿਲਕ ਦਾ, ਤੇ ਨਾਲ ਨਾਲ ਇਹਦੇ ਹਾਬੂ ਤੇ ਇਹਦੀ ਬਾਟਮ ਆ, ਹਾਬੂ ਤੇ ਸਿਲਕ ਦੀ। ਸੋ ਇਹ ਵੀ ਬਹੁਤ ਪਿਆਰੀ ਚੀਜ਼ ਆ। ਇਹਦੇ ਵਿੱਚ ਬਾਹਾਂ ਤੇ ਇੱਧਰ ਸਾਈਡ ਤੇ ਇੱਕ ਪਾਸੇ ਚਾਕਾਂ ਦੇ ਆ ਕੰਮ ਆ ਜਾਊਗਾ। ਗਲਾ ਦਿਖਾਇਓ। ਆ ਦੇਖੋ, ਇੱਦਾਂ ਗਲੇ ਦੇ ਉੱਪਰ ਵੀ ਵਰਕ ਹੈ। ਬਹੁਤ ਸੋਹਣੀ ਚੀਜ਼ ਬਣੀ ਹੋਈ ਹੈ। ਇਹ ਇਹਦੇ ਨਾਲ ਸਲਵਾਰ ਦੇ ਉੱਪਰ ਵਰਕ ਆ। ਸੋ ਕਈ ਭੈਣਾਂ ਇੱਦਾਂ ਕਹਿੰਦੀਆਂ ਕਿ ਅਸੀਂ ਸਟਿਚਿੰਗ ਚੈੱਕ ਕਰਨੀ ਆ, ਤਾਂ ਉਹ ਇੱਦਾਂ ਦੇ ਪੀਸ ਲੈ ਕੇ ਆਪਣੇ ਤੋਂ ਆਪਣੀ ਸਿਲਾਈ ਵੀ ਟਰਾਈ ਕਰ ਸਕਦੀਆਂ। ਆਪਾਂ ਹੰਡਰਡ ਪਰਸੈਂਟ ਗਾਰੰਟੀ ਦਿੰਦੇ ਹਾਂ, ਸਿਲਾਈ ਦੇ ਵਿੱਚ ਕੋਈ ਦਿੱਕਤ ਨਹੀਂ ਆਊਗੀ। ਇੱਕ ਵੀਡੀਓ ਬਣਾਈ ਹੋਈ ਆ ਆਪਣੀ ਨਾਪ ਲੈਣ ਲਈ, ਤੁਸੀਂ ਉਸ ਤਰੀਕੇ ਨਾਲ ਨਾਪ ਲੈਣਾ, ਤੁਹਾਨੂੰ ਕਿਤੇ ਪੇ ਕਰਨ ਦੀ ਲੋੜ ਨਹੀਂ ਹੈਗੀ ਨਾਪ ਦੇ ਲਈ, ਤੇ ਤੁਸੀਂ ਨਾਪ ਇੱਦਾਂ ਹੀ ਆਪਣੀ ਵੀਡੀਓ ਦੇ ਅਕੋਰਡਿੰਗ ਲੈ ਸਕਦੇ ਆ ਤੇ ਕੋਈ ਦਿੱਕਤ ਨਹੀਂ ਆਉਂਦੀ। ਬਾਕੀ ਜੇ ਕਿਸੇ ਕੋਲ ਕੋਈ ਵੀ ਸੂਟ ਨਹੀਂ ਹੁੰਦਾ ਗਾ ਸਹੀ ਸੀਤਾ ਹੋਇਆ ਨਾ, ਤੇ ਫਿਰ ਆਪਾਂ ਵੀਡੀਓ ਕਾਲ ਤੇ ਵੀ ਨਾਪ ਲੈ ਲੈਂਦੇ ਹਾਂ। ਸੋ ਇਹਦੇ ਵਿੱਚ ਇਹ ਘੇਰਾ ਬਣਿਆ ਹੋਇਆ, ਨੈਕ ਬਣੀ ਹੋਈ ਆ, ਇੱਦਾਂ ਸਲੀਵਸ ਬਣੀਆਂ ਹੋਈਆਂ, ਬਹੁਤ ਪਿਆਰਾ ਪੀਸ ਹੈ ਵੀ। ਤੇ ਇਹਦੇ ਵਿੱਚ ਇੱਕ ਔਰੇਂਜ ਕਲਰ ਵੀ ਸੀਗਾ, ਮੈਂ ਤੁਹਾਨੂੰ ਅੱਗੇ ਪਿਛਲੀ ਵੀਡੀਓ 'ਚ ਦਿਖਾਇਆ ਸੀ, ਉਹ ਸਟਾਕ ਆਊਟ ਹੋ ਗਿਆ। ਹੁਣ ਪਹਿਲਾਂ ਮੈਨੂੰ ਪਤਾ ਨਹੀਂ ਸੀ ਵੀ ਇਹਦੇ ਵਿੱਚ ਇੱਕ ਪਿੰਕ ਕਲਰ ਵੀ ਪਿਆ ਹੈ, ਇੱਕ orange colour, orange colour stock out ਹੈ। ਇਹ ਹੈਗਾ ਇਹ magenta pink colour, dark pink colour. Screenshot ਲੈ ਕੇ ਆਪਾਂ ਨੂੰ ਫਟਾਫਟ ਮੈਸੇਜ ਕਰ ਦਿਓ WhatsApp ਤੇ, ਆਰਡਰ ਕਰ ਦਿਓ, ਤੇ ਜਿਵੇਂ ਜਿਵੇਂ ਪੇਮੈਂਟ ਆਈ ਜਾਣੀ ਆਈ ਜਾਊਗੀ ਉਸੇ ਤਰ੍ਹਾਂ ਸੂਟ ਡਨ ਹੁੰਦੇ ਜਾਣਗੇ। ਸ਼ਿਮਰ ਦੇ ਵਿੱਚ ਬਹੁਤ ਸੋਹਣੀ ਚੀਜ਼ ਹੈ ਵੀ। ਇੱਦਾਂ ਉੱਪਰ ਤੱਕ ਗਲਾ ਬਣਿਆ ਹੋਇਆ, ਸਾਰੀ ਕਢਾਈ ਕੀਤੀ ਹੋਈ ਹੈ। ਸ਼ਿਮਰ ਦੇ ਵਿੱਚ ਪੀਸ ਨੇ, ਬਹੁਤ ਹੀ ਸੋਹਣੇ ਪੀਸ ਨੇ। ਇਹ ਹੈਗਾ ਪਲਮ ਕਲਰ ਤੇ ਇੱਦਾਂ ਦਾ ਦੁਪੱਟਾ, ਦੁਪੱਟੇ ਤੇ ਵੀ ਵਰਕ ਆ, ਚਨੂਨ ਸ਼ਿਫੋਨ ਦਾ ਦੁਪੱਟਾ ਇਹਦੇ ਨਾਲ। ਇਹ ਵੀ ਬਹੁਤ ਸੋਹਣੀ ਚੀਜ਼ ਆ। ਨਾ ਇਹ ਚੀਜ਼ਾਂ, ਇਹ ਤਿੱਲੇ ਦਾ ਕੰਮ ਇਹ ਹੁੰਦਾ ਵੀ ਤਿੱਲਾ ਤੇ ਸਿੱਪੀ, ਮੈਨੂੰ ਸਾਰਿਆਂ ਤੋਂ ਵੱਧ ਤਿੱਲੇ ਤੇ ਸਿੱਪੀ ਦਾ ਕੰਮ ਜ਼ਿਆਦਾ ਸੋਹਣਾ ਲੱਗਦਾ ਹੁੰਦਾ, ਕਿਉਂਕਿ ਇਹ ਚੀਜ਼ਾਂ ਖਰਾਬ ਨਹੀਂ ਹੁੰਦੀਆਂ। ਇਹਨੂੰ ਤੁਸੀਂ ਵਾਸ਼ ਕਰ ਕਰ ਪਾਈ ਚੱਲੋ। ਜੇ ਤੁਸੀਂ ਰੈਡੀਮੇਡ ਦੇ ਵਿੱਚ ਸਟੋਰ ਪੀਸਾਂ ਦੇ ਵਿੱਚ ਵੀ ਪੀਸ ਦੇਖ ਰਹੇ ਨਾ, ਤਾਂ ਤਿੱਲੇ ਦੇ ਵਿੱਚ ਜ਼ਿਆਦਾ ਪੀਸ ਦੇਖਿਆ ਕਰੋ, ਬਹੁਤ ਸੋਹਣੇ ਲੱਗਦੇ ਆ। ਇਹ ਕੁਛ ਵੀ ਨਹੀਂ ਹੁੰਦਾ ਇਹਨੂੰ, ਵਾਸ਼ ਕਰ ਕਰਕੇ, ਹੈਂਡ ਵਾਸ਼ ਕਰ ਕਰਕੇ ਘਰੇ ਜਿਵੇਂ ਮਰਜ਼ੀ ਪਾਓ।
ਸੋ ਇੱਕ ਇਹ ਹੈਗਾ ਪੀਸ, ਇਹ ਟੋਟਲ ਹੈਂਡਮੇਡ ਪੀਸ ਆ, ਸਾਰਾ ਹੱਥ ਦਾ ਬਣਿਆ ਹੋਇਆ ਪੀਸ ਆ। ਫਰੰਟ ਤੇ ਇਦਾਂ ਦਾ ਦੁਪੱਟਾ, ਤੁਸੀਂ ਦੁਪੱਟਾ ਦੇਖ ਸਕਦੇ ਹੋ, ਦੁਪੱਟੇ ਦੇ ਉੱਪਰ ਬਾਰਡਰ, ਸ਼ਿਨੋਨ ਸ਼ਿਫੋਨ ਦਾ ਨਹੀਂ, ਔਰਗੈਂਜ਼ਾ ਦਾ ਦੁਪੱਟਾ ਇਹ 'ਚ। ਤੇ ਇੱਕ ਇਹਦੇ ਵਿੱਚ ਆਹ ਕਲਰ ਆ, ਇੱਕ ਇਹ 'ਚ ਲਵੈਂਡਰ ਕਲਰ ਲਾਈਟ ਜਿਹਾ ਬੜਾ ਸੋਹਣਾ ਹੈ। ਦੋਨੇ ਕਲਰ ਬਹੁਤ ਪਿਆਰੇ ਆ, ਇੱਕ ਨਹੀਂ ਦੋਨੇ ਕਲਰ ਬਹੁਤ ਪਿਆਰੇ ਆ। ਲਾਈਟ ਕਲਰ ਆ ਮੰਮੀਆਂ ਦੇ ਲਈ, ਜਿਹਨੇ ਕਿਸੇ ਨੇ ਮਦਰ ਨੂੰ, ਮਦਰ ਇਨ ਲਾਅ ਨੂੰ, ਮਦਰ ਨੂੰ ਕਿਸੇ ਨੇ ਗਿਫਟ ਕਰਨਾ ਤਾਂ ਇਹ ਚੀਜ਼ ਬਹੁਤ ਸੋਹਣੀ ਚੀਜ਼ ਆ। ਦੇਖੋ, ਇਹ ਚੀਜ਼ਾਂ ਮਾੜੀਆਂ ਨਹੀਂ ਹੈਗੀਆਂ, ਬਹੁਤ ਸੋਹਣੀਆਂ ਚੀਜ਼ਾਂ ਨੇ। ਜਸਟ ਅਸੀਂ ਤਾਂ ਤਾਂ ਇਹ ਸੇਲ ਦੇ ਵਿੱਚ ਦਿਖਾ ਰਹੇ ਹਾਂ ਕਿਉਂਕਿ ਅਸੀਂ ਸਟਾਕ ਕਲੀਅਰ ਕਰਨਾ ਹੈ। ਅੱਗੇ ਵੀ ਮੈਂ ਪਿੱਛੇ ਜਿਹੇ ਸੇਲ ਲਾਈ ਸੀਗੀ, ਉਦੋਂ ਮੇਰੇ ਕੋਲ ਸਪੇਸ ਦੀ ਕਮੀ ਸੀਗੀ, ਸੋ ਇਸੇ ਕਰਕੇ ਮੈਂ ਵਿਜ਼ਿਟ ਦੀ ਆਪਸ਼ਨ ਨਹੀਂ ਦਿੰਦੀ ਹੈਗੀ। ਮੇਰੇ ਕੋਲ ਹੈਗੀ ਆ ਸਪੇਸ ਦੀ ਕਮੀ। ਮੇਰਾ ਸਟੋਰ ਰੈਡੀ ਹੋ ਰਿਹਾ, ਜਲਦੀ ਆਪਾਂ ਵਿਜ਼ਿਟਿੰਗ ਵੀ ਰੱਖਾਂਗੇ। ਤੇ ਇਹ ਵਾਲਾ ਹੈਗਾ, I think ਇਹ ਤਾਂ ਕਈ ਭੈਣਾਂ ਨੇ ਬਾਏ ਕੀਤਾ ਹੀ ਹੋਊਗਾ, ਪਤਾ ਹੀ ਹੋਊਗਾ ਵੀ ਕਿਹਨੇ ਇਹ ਸੂਟ ਕਿੰਨੇ ਦਾ ਲਿਆ ਤੇ ਕਿਹਨੇ ਕਿੰਨੇ ਦਾ। ਬਹੁਤ ਕੁੜੀਆਂ ਨੇ ਮੈਂ ਪਾਏ ਵੀ ਦੇਖੇ ਆ ਇਹ ਸੂਟ ਹਨਾ ਵਿਆਹ ਸ਼ਾਦੀਆਂ 'ਚ, ਤੇ ਸਾਰਿਆਂ ਨੂੰ ਪਤਾ ਹੀ ਹੋਊਗਾ ਵੀ ਇਹ ਸੂਟ ਕਿਹਨੇ ਕਿਹਨੇ ਕਿੰਨੇ ਕਿੰਨੇ ਦਾ ਲਿਆ ਹੈ। ਕਮੈਂਟ ਜ਼ਰੂਰ ਕਰਿਓ ਵੀ ਤੁਸੀਂ ਇਹ ਸੂਟ ਲਿਆ, ਕਿਹਨੇ ਲਿਆ, ਕਿੰਨੇ ਦਾ ਲਿਆ, ਤੇ ਆਪੇ ਹੀ ਤੁਸੀਂ ਆਪਣੇ ਕਮੈਂਟ ਰੀਡ ਕਰ ਲਿਓ, ਪਤਾ ਲੱਗ ਜੂਗਾ ਵੀ ਇਹ ਦੋ ਹਜ਼ਾਰ ਵਾਲਾ ਸੂਟ ਆ ਜਾਂ ਇਹ ਤੋਂ ਮਹਿੰਗਾ ਸੂਟ ਆ। ਅਕਸਰ ਹੀ ਇਹ ਸੂਟ ਹੈ ਕਿਉਂਕਿ ਨਾ ਇਹਦੀ ਕੋਈ ਮਾਡਲ ਦੀ ਫੋਟੋ ਸੀਗੀ ਮੇਰੇ ਖਿਆਲ 'ਚ, ਖਣੀ ਕਿਸੇ ਬੁਟੀਕ ਵਾਲੀ ਭੈਣ ਦਾ ਡਿਜ਼ਾਈਨ ਸੀਗਾ ਇਹ, ਤੇ ਉਹਦੀ ਫੋਟੋ ਜੀ ਕਾਫੀ ਜ਼ਿਆਦਾ ਵਾਇਰਲ ਹੋਈ ਸੀਗੀ ਤੇ ਸਾਰਿਆਂ ਨੂੰ ਪਤਾ ਹੋਊਗਾ ਇਹ ਪੀਸ ਕਿੰਨੇ ਦਾ ਹੈ। ਜ਼ਰੂਰ ਕਮੈਂਟ ਕਰਿਓ, ਮੈਨੂੰ ਮੈਨੂੰ ਪੱਕਾ ਯਕੀਨ ਆ ਆਪਣੇ ਜਿੰਨੇ ਵੀ ਵੀਵਰ ਦੇਖ ਰਹੇ ਆ ਨਾ, ਤੇ ਉਹਨਾਂ ਨੇ ਇਹ ਕਿਸੇ ਨਾ ਕਿਸੇ ਨੇ ਇਹ ਸੂਟ ਪਾਇਆ ਹੋਊਗਾ। ਜਿਹਨੇ ਵੀ ਜਿਹੜਾ ਇਹਨਾਂ ਦੇ ਵਿੱਚੋਂ ਰਲਦਾ ਮਿਲਦਾ ਕੋਈ ਸੂਟ ਪਾਇਆ ਹੋਇਆ ਤਾਂ ਮੈਨੂੰ ਦੱਸਿਓ ਜ਼ਰੂਰ ਵੀ ਆਹ ਅਸੀਂ ਇੰਨੇ ਦਾ ਲਿਆ ਸੀਗਾ। ਇਹਦੇ ਤੇ ਵੀ ਤਿੱਲਾ, ਤਿੱਲੇ ਦੇ ਨਾਲ ਹੈਂਡ ਔਰਗੈਂਜ਼ਾ ਦੇ ਉੱਪਰ ਆ, ਤੇ ਇਹ ਇਹਦੇ ਨਾਲ ਸਿਲਕ ਦੀ ਬਾਟਮ ਆ। ਇਹ ਬਹੁਤ ਸੋਹਣੀ ਚੀਜ਼ ਆ। ਦੁਪੱਟਾ ਫੋਰ ਸਾਈਡ। ਸੋ ਜਿਹੜਾ ਆਹ ਵਾਲਾ ਪੀਸ ਆ ਇਹ ਤੁਹਾਨੂੰ ਪੰਦਰਾਂ ਸੌ ਦੀ ਰੇਂਜ 'ਚ ਮਿਲ ਜੂਗਾ। ਇਹ ਵਾਲਾ ਪੀਸ ਆ ਜਿਹੜਾ ਇਹ ਪੰਦਰਾਂ ਸੌ ਦੀ ਰੇਂਜ 'ਚ ਮਿਲ ਜੂਗਾ। ਇਹ ਸਲਵਾਰ ਤੇ ਵੀ ਵਰਕ ਆ ਔਰਗੈਂਜ਼ਾ ਦਾ। ਇਹ ਵਾਲਾ ਪੀਸ ਤੁਹਾਨੂੰ ਪੰਦਰਾਂ ਸੌ ਦੀ ਰੇਂਜ 'ਚ ਮਿਲ ਜੂਗਾ। ਬਟ ਮੈਨੂੰ ਯਾਦ ਕਰਾ ਦਿਓ ਕਿ ਤੁਸੀਂ ਪੰਦਰਾਂ ਸੌ ਵੀਡੀਓ 'ਚ ਬੋਲਿਆ ਸੀਗਾ, ਮੈਂ ਵੈਸੇ ਹੀ ਲੈਸ ਕਰਦਾ, ਵੈਸੇ ਸਾਰੇ ਕੋਸਟਲੀ ਪੀਸ ਨੇ। ਸੋ ਇਹ ਹੈਗਾ ਔਰਗੈਂਜ਼ਾ ਦੀ ਸ਼ਰਟ ਬਣੀ ਹੋਈ ਆ, ਇਹ ਵੀ ਬਹੁਤ ਸੋਹਣਾ ਕੰਮ ਆ, ਰੇਸ਼ਮ ਦਾ ਕੰਮ ਹੋਇਆ ਨਾਲ, ਇੱਦਾਂ ਬੜਾ ਪਿਆਰਾ ਡਿਜ਼ਾਈਨ ਆ। ਇੱਦਾਂ ਉੱਪਰ ਤੱਕ ਡਿਜ਼ਾਈਨ ਦਾ ਜਾਂਦਾ ਏ, ਸਿਲਕ ਦੀ ਬਾਟਮ ਆ ਨਾਲ, ਤੇ ਇੱਦਾਂ ਹੈਗਾ ਇਹਦੇ ਵਿੱਚ ਟੈਬੀ ਔਰਗੈਂਜ਼ਾ ਦਾ ਦੁਪੱਟਾ, ਬਲੌਕ ਪ੍ਰਿੰਟਿੰਗ ਵਾਂਗੂ ਡਿਜ਼ਾਈਨ ਆ ਇਹਦਾ।
ਜਿਵੇਂ ਉਹ ਕਹਿ ਦਿੰਦੇ ਆ ਨਾ ਕਾਂਠਾ ਵਰਕ ਵਰਕ ਜਿਹਾ ਹੁੰਦਾ ਨਾ, ਸੂਈ ਦੇ ਨਾਲ ਬੜਾ ਸੋਹਣਾ ਹੁੰਦਾ, ਉਹਦੇ ਵਾਂਗੂ ਡਿਜ਼ਾਈਨ ਆ ਪ੍ਰਿੰਟ ਦੇ ਵਿੱਚ। ਸੋ ਬਹੁਤ ਪਿਆਰਾ ਡਿਜ਼ਾਈਨ ਹੈ ਵੀ। ਜਿਹੜੀਆਂ ਮੇਰੀਆਂ ਭੈਣਾਂ ਨੂੰ ਇਹ ਚਾਹੀਦਾ ਹੋਇਆ, ਤੁਸੀਂ ਲੈ ਸਕਦੇ ਹੋ। ਸਕਰੀਨਸ਼ਾਟ ਭੇਜ ਦਿਓ ਆਪਾਂ ਨੂੰ WhatsApp ਤੇ। ਸੋ WhatsApp ਦਾ ਨੰਬਰ ਨਹੀਂ ਅੱਜ ਆਪਾਂ ਯਾਦ ਕਰਾਇਆ। WhatsApp ਦਾ ਨੰਬਰ ਆ ਅੱਸੀ ਪੰਜ ਸੰਤਾਲੀ ਚੁਰੰਜਾ ਦੋ ਸੌ ਅੱਸੀ। ਵੀਡੀਓ ਨੂੰ ਧਿਆਨ ਨਾਲ ਦੇਖ ਕੇ ਆਇਆ ਕਰੋ ਪਲੀਜ਼। ਮੇਰੇ ਕੋਲੋਂ ਉਹ ਮਤਲਬ ਉਹੀ ਚੀਜ਼ਾਂ ਮੈਨੂੰ ਆ ਕੇ ਬਾਰ-ਬਾਰ ਮੈਨੂੰ WhatsApp ਤੇ ਨਾ ਪੁੱਛਿਆ ਕਰੋ। ਵੀਡੀਓ ਨੂੰ ਧਿਆਨ ਨਾਲ ਸੁਣ ਕੇ ਆਇਆ ਕਰੋ। ਬਹੁਤ ਸੋਹਣਾ, ਉੱਪਰ ਜਾ ਕੇ ਦਿਖਾ ਨੈਕ। ਇੱਦਾਂ ਬਹੁਤ ਸੋਹਣਾ ਹੈਵੀ ਨੈਕ ਬਣਿਆ ਹੋਇਆ, ਬਹੁਤ ਪਿਆਰੀ ਕਢਾਈ ਆ। ਸਾਈਜ਼ ਜਿੰਨਾ ਮਰਜ਼ੀ ਇਹਦੇ ਵਿੱਚ, ਚੌਵੀ ਪੱਚੀ ਇੰਚ, ਚੌਵੀ ਇੰਚ ਤੱਕ ਘੇਰਾ ਆਰਾਮ ਨਾਲ ਬਣਦਾ। ਇਹ ਇਹਦੇ ਵਿੱਚ ਦੁਪੱਟਾ, ਦੁਪੱਟੇ ਦੇ ਵਿੱਚ ਵੀ ਇਹਦਾ ਲਹਿਰੀਆ ਬਣਿਆ ਹੋਇਆ ਕਢਾਈ ਦਾ। ਸੋ ਇਹ ਵੀ ਬਹੁਤ ਪਿਆਰਾ ਪੀਸ ਆ। ਸਕਰੀਨਸ਼ਾਟ ਲੈ ਕੇ ਫਟਾਫਟ ਆਪਾਂ ਨੂੰ WhatsApp ਕਰ ਦਿਓ। ਬਹੁਤ ਸੋਹਣੇ ਪੀਸ ਨੇ। ਸਟਿਚਿੰਗ ਜ਼ਰੂਰ ਟਰਾਈ ਕਰਕੇ ਦੇਖਿਓ ਆਪਣੀ, ਇੱਕ ਨੰਬਰ ਸਟਿਚਿੰਗ ਮਿਲੂ, ਗਾਰੰਟੀ ਲੈਣੀ ਆ। ਇੱਕ ਵਾਰੀ ਤੁਸੀਂ ਸਟਿਚ ਕਰਵਾ ਲਿਆ, ਦੁਬਾਰਾ ਨਹੀਂ ਕਿਤੋਂ ਕਰਾਉਂਦੇ ਹੈਗੇ। ਤੇ ਬਾਕੀ ਆਪਣੀ Instagram ਤੇ ਪ੍ਰੋਫਾਈਲ ਹੈਗੀ ਹੈ, ਤੁਸੀਂ ਉੱਥੇ ਜਾ ਕੇ ਚੈੱਕ ਕਰ ਸਕਦੇ ਹੋ। ਆਪਣੇ ਡਿਜ਼ਾਈਨ ਪੋਸਟ ਕੀਤੇ ਹੁੰਦੇ ਜਿਹੜੇ ਆਪਣੇ ਬੁਟੀਕ ਦੇ ਆਪਦੇ ਮੈਂ ਡਿਜ਼ਾਈਨ ਬਣੇ ਹੁੰਦੇ ਨਾ, ਤੇ ਉਹ ਤੁਸੀਂ ਉੱਥੇ ਜਾ ਕੇ ਚੈੱਕ ਕਰ ਸਕਦੇ। Instagram ਤੇ ishmeet boutique designs ਦੇ ਨਾਂ ਤੋਂ ਹੈਗਾ ਆਪਣਾ ਪੇਜ, ਤੇ ਤੁਸੀਂ ਉੱਥੇ ਜਾ ਕੇ ਚੈੱਕ ਕਰ ਸਕਦੇ ਹੋ। ਰਾਇਲ ਬਲੂ ਕਲਰ ਦਾ ਪੀਸ ਆ, ਬਾਹਾਂ ਬਣੀਆਂ ਹੋਈਆਂ, ਨੈਕ ਬਣੀ ਹੋਈ ਆ ਔਰ ਇਹਦੇ ਨਾਲ ਦੁਪੱਟਾ। ਇਹ ਵੀ ਬਹੁਤ ਪਿਆਰਾ ਪੀਸ ਆ ਰਾਇਲ ਬਲੂ ਕਲਰ ਦੇ ਵਿੱਚ। ਜਿਹੜੀਆਂ ਮੇਰੀਆਂ ਭੈਣਾਂ ਨੂੰ ਚਾਹੀਦਾ, ਫਟਾਫਟ ਚੱਕ ਲਿਓ। ਇਹਦੇ ਵਿੱਚ ਇੱਕ ਮਜ਼ੈਂਟਾ ਕਲਰ ਆ। ਬਹੁਤ ਪਿਆਰੇ ਪੀਸ ਨੇ। ਸੋ ਜਲਦੀ ਜਲਦੀ WhatsApp ਤੇ ਆ ਜਾਓ। ਬਹੁਤੀ ਵੀਡੀਓ ਲੰਬੀ ਨਾ ਹੁੰਦੇ ਹੋਏ ਆਪਾਂ ਜਲਦੀ ਐਂਡ ਕਰ ਦਿੰਦੇ ਵੀਡੀਓ ਦਾ। ਤੇ ਸਾਰੀ ਵੀਡੀਓ ਧਿਆਨ ਨਾਲ ਸੁਣ ਕੇ ਆਇਓ। ਜਿਹੜੀਆਂ ਗੱਲਾਂ ਤੁਸੀਂ ਮੈਨੂੰ ਪੁੱਛਣੀਆਂ ਬਾਰ-ਬਾਰ, ਮੈਂ ਉਹ ਰਿਪਲਾਈ ਨਹੀਂ ਕਰਨੇ ਜੋ ਮੈਂ ਆਲਰੇਡੀ ਵੀਡੀਓ ਦੇ ਵਿੱਚ ਦੱਸ ਚੁੱਕੀ ਹਾਂ। ਸੋ ਮੇਰੀ ਸਾਰੀਆਂ ਭੈਣਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਹਰ ਇੱਕ ਭੈਣ ਤੱਕ ਨਾ, ਤੇ ਕਿਉਂਕਿ ਹਰ ਇੱਕ ਇਸ ਚੀਜ਼ ਦਾ ਲਾਹਾ ਲੈ ਸਕਣ, ਆਪਣਾ ਸਟਾਕ ਕਲੀਅਰ ਆ ਤੇ ਕਿਸੇ ਦਾ ਇਸ ਚੀਜ਼ 'ਚ ਫਾਇਦਾ ਹੋ ਜੇ। ਸੋ ਬਹੁਤ ਵਧੀਆ ਗੱਲ ਆ। ਸੋ ਵੀਡੀਓ ਦੇ ਅਖੀਰ ਤੱਕ ਬਣੇ ਰਹਿਣ ਲਈ ਧੰਨਵਾਦ ਤੁਹਾਡਾ, ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। Thank you so much.